ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਜੀ ਸ਼ੁਰੂ। ਅੱਜ ਆਪਾਂ ਆਪਣੀ ਮੋਟਰ ਤੇ ਪਹੁੰਚੇ ਆਂ। ਜਿਹੜਾ ਸ਼ਟਾਲਾ ਬੀਜਿਆ ਸੀ, ਉੱਦਾਂ ਹੀ ਦਿੱਤਾ ਸੀ ਛੱਟਾ, ਮੰਨ ਲਓ ਜਦੋਂ ਹੜ੍ਹ ਆਏ ਆਪਣੇ ਤੇ ਉਸ ਤੋਂ ਬਾਅਦ ਜਦੋਂ ਪਾਣੀ ਨਿਕਲ ਗਿਆ ਤੇ ਆਪਾਂ ਉੱਦਾਂ ਹੀ ਛੱਟਾ ਦੇ ਦਿੱਤਾ ਸੀ ਪਾਣੀ ਦੇ ਵਿੱਚ ਉਤਰਾ ਹੀ ਮੰਨ ਲਓ, ਤੇ ਇਹ ਸ਼ਟਾਲਾ ਬਹੁਤ ਸੋਹਣਾ ਉੱਗਿਆ ਵਾ। ਤੇ ਬੰਦੇ ਆਪਣੇ ਨੇ ਕਮਾਦ ਸਾਰਾ ਬੰਨ੍ਹਤਾ ਵਾ। ਕਮਾਦ ਦੇ ਵਿੱਚ ਬਾਂਸ ਲਾ ਕੇ, ਬੱਲੀਆਂ ਕੱਢ ਕੇ ਏਦਾਂ ਤੇ ਸਾਰਾ ਕਮਾਦ ਜਿਹੜਾ ਬੰਨ੍ਹਤਾ ਵਾ। ਕਮਾਦ ਦੇਖੋ ਪਾਣੀ ਵਿੱਚ ਕਿੰਨਾ ਕਾਮਯਾਬ ਰਿਹਾ, ਨਾ ਤੇ ਡਿੱਗਾ ਵਾ ਤੇ ਨਾ ਹੀ ਖਰਾਬ ਹੋਇਆ ਏ। ਇਹਨੂੰ ਹੁਣ ਸਾਰੇ ਨੂੰ ਐਂ ਬੰਨ੍ਹਤਾ ਤਰੀਕੇ ਨਾਲ ਵਧੀਆ ਨਾਲ। ਤੇ ਉੱਧਰ ਪੱਠਿਆਂ ਦਾ ਥਾਂ ਬੰਦੇ ਆਪਣੇ ਨੇ ਵਾਹਤਾ ਸੀ। ਇਹ ਤੇ ਉੱਦਾਂ ਹੀ ਚਲੋ ਐਮਰਜੈਂਸੀ ਵਾਸਤੇ ਬੀਜੇ ਸੀ, ਕਿਉਂਕਿ ਉੱਦਾਂ ਪੈਲੀਆਂ ਗਿੱਲੀਆਂ ਲੇਟ ਹੋਏ ਨੇ ਹਜੇ। ਪੈਲੀ ਪੂਲੀ ਵਾਹੀ ਕੱਲ੍ਹ ਆ ਬੰਦਿਆਂ ਨੇ, ਪੈਲੀ ਜਿਹੜੀ ਵਾਹ ਦਿੱਤੀ ਆ। ਹੁਣ ਇਹਨੂੰ ਸੁਕਾ ਕੇ ਤੇ ਫੇਰ ਸ਼ਟਾਲਾ ਦੁਬਾਰਾ ਇੱਥੇ ਬੀਜਾਂਗੇ। ਉਹ ਤੇ ਆਪਾਂ ਇੱਕ ਵਾਰੀ ਮੰਨ ਲਓ ਉੱਦਾਂ ਹੀ ਬੀਜਿਆ ਵਾ। ਬੰਦਿਆਂ ਨੇ ਹਵੇਲੀ ਤੇ ਲਿਸ਼ਕਾ ਸਾਰੀ ਅੱਜ। ਤੇ ਸਬਜ਼ੀਆਂ ਸਾਰੀਆਂ ਆਪਣੀਆਂ ਉੱਗ ਗਈਆਂ ਵਾ। ਤੇ ਹੁਣ ਆਪਾਂ ਚੱਲੇ ਆਂ ਗੁਰਦੁਆਰਾ ਸ੍ਰੀ ਬੇਰ ਸਾਹਿਬ ਪ੍ਰਸ਼ਾਦਾ ਲੈਣ ਵਾਸਤੇ। ਪੰਜ ਬੰਦੇ ਰੱਖ ਲਏ ਸਾਰੇ।
ਤੇ ਮੈਂ ਵੀ ਉਹ ਆਖਿਆ ਵੀ
ਦੁੱਧ ਨੂੰ ਦੇਣ ਦੇ ਬਾਲਾ ਸਾਡਾ ਸੋਨੂ ਹਲਵਾਈ, ਸੋਨੂ ਸਰਾਏ।
ਰਹਿ ਕੀ ਗਿਆ? 7000 ਲੀਟਰ ਸਿਰਫ ਰਹਿ ਗਿਆ।
ਇਹ ਆਪਣਾ ਵੀਰ, ਵੱਡਾ ਆਪਣਾ ਵੀਰ ਏ।
ਵੱਧ ਤੋਂ ਵੱਧ ਮੇਰੇ ਵੀਰ ਬੰਨ੍ਹ ਤੇ ਪੁੱਜੋ, ਟਰੈਕਟਰ ਲੈ ਕੇ ਆਓ ਮੇਰੇ ਵੀਰ। ਇੱਥੇ ਬੜਾ ਜੱਗੀ ਪੱਧਰ ਤੇ ਕੰਮ ਚੱਲਣ ਡਿਆ, ਟਰੈਕਟਰ ਲੈ ਕੇ ਆਓ ਵੀਰ ਮੇਰੇ ਸਾਰੇ ਜਾਣੇ, ਮਿੱਟੀ ਮੁੱਟੀ ਪੱਧਰ ਕਰਨ ਵਾਸਤੇ ਬੰਦੇ ਵੀ ਆਉਣ ਮੇਰੇ ਵੀਰ।
ਟਰੈਕਟਰ ਨਾਲ ਸਵੇਰੇ ਪੈਸੇ ਪੈ ਜਾਣੇ।
ਮੈਨੂੰ ਨਾ ਪਾਓ। ਮੈਂ ਪਰਸੋਂ ਲਾ ਗਿਆ ਵਾਰੀ।
ਹੁਣ ਪ੍ਰਸ਼ਾਦਾ ਪਾਣੀ ਲੈ ਕੇ ਆਪਾਂ ਦਰਿਆ ਤੇ ਪਹੁੰਚ ਗਏ ਆਂ। ਤੇ ਹਲਵਾਈ ਸਾਹਿਬ ਪਹੁੰਚ ਚੁੱਕੇ ਸਾਡੇ, ਹਲਵਾਈ ਸਾਹਿਬ ਪਹੁੰਚ ਚੁੱਕੇ ਆ। ਹੋਰ ਫਤਿਹ ਜੀ, ਠੀਕ ਠਾਕ? ਕਿਰਪਾ, ਕਿਰਪਾ। ਚਲੋ, ਚਲੋ, ਚਲੋ। ਇਹ ਟਰਾਲੀਆਂ ਸਾਰੀਆਂ ਲੱਗੀਆਂ ਕਿਰਾਏ ਤੇ, ਨਾਲ ਮਿੱਟੀ ਪਾਉਣ ਵਾਸਤੇ ਬੰਨ੍ਹ ਤੇ। ਨੌ ਟਰਾਲੀਆਂ ਜਿਹੜੀਆਂ ਕਿਰਾਏ ਤੇ ਲੱਗੀਆਂ, ਨਾਲ ਦੋ ਮਸ਼ੀਨਾਂ। ਖਿੱਚੀ ਉਹ ਕੰਮ ਨੂੰ।
ਇੱਧਰ ਸੰਗਤਾਂ ਪ੍ਰਸਾਦਾ ਪਾਣੀ ਛਕਣ ਡਈਆਂ ਵਾ। ਹਾਂ, ਤੂੰ ਕੀਤਾ ਕੁਛ ਕਿ ਉਤਰਾਂ ਤੁਰਿਆ ਫਿਰਦਾ ਜੀ? ਹਾਂ, ਕੀ ਬਣਾਉਣ ਲੱਗਾ ਅੱਜ? ਫਿੰਗਰ, ਫਿੰਗਰ ਛੇਤੀ ਕੱਢ, ਫਿਰ ਜਾਣਾ ਅਸੀਂ।
ਆਪਣੀ ਤਾਂ ਤਿਆਰੀ ਆ, ਬਸ ਤੇਲ ਚੁੱਕ ਲਈ ਫੇਰ ਆਵੇ।
ਤੇਲ ਠੰਡਾ ਜੀ। ਚੱਲ ਫੁਰਤੀ ਮਾਰ ਮਾੜੀ ਚੰਗਾ।
ਬਸ ਠੀਕ ਆ, ਪਾਣੀ ਲਾ।
ਬਾ ਲਿਆ, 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 ਲਿਆ।
ਉਹਦਾ ਚੁੱਕੇ ਗਏ ਜੌਂਡੀ।
ਲੂਣ ਮਿਰਚ ਪਾ ਲਿਆ ਜੀ?
ਹਾਂ।
ਹੁਣ ਚੱਲੇ ਆਪਾਂ ਕੋਟ ਈਸੇ ਖਾਂ। ਗੱਡੀ 'ਚ ਡਿੱਕ ਸਾਰੇ ਕਰ ਲਏ ਲੋਡ। ਇੱਕ ਵੀਰ ਰਣਜੋਤ ਸਿੰਘ ਸੰਧੂ ਦਾ, ਉਹਨਾਂ ਦਾ ਰੱਖ ਲਿਆ ਡਿੱਕ ਹੁਣ ਗੱਡੀ 'ਚ, ਦੋ ਆਪਣੇ ਆ। ਹੁਣ ਆਪਾਂ ਲੈ ਕੇ ਚੱਲਦੇ ਆ ਕੋਟ ਈਸੇ ਖਾਂ, ਮਿਲਦੇ ਆ ਰਾਹ 'ਚ ਜਾ ਕੇ ਉੱਥੇ। ਰੱਖਣਾ ਵੀ ਹੋਰ ਵੀ?
ਬਸ।
ਹਾਂ।
ਬਸ।
ਚਲੋ।
ਹੁਣ ਆਪਾਂ ਜਾ ਰਹੇ ਆਂ ਵੀਰ ਸਿਮਰਨ ਕੋਲ, ਕੋਟ ਈਸੇ ਖਾਂ, ਜਿਨ੍ਹਾਂ ਦੇ ਟਰੈਕਟਰਾਂ ਦੇ ਡਿੱਕ ਬਹੁਤ ਮਸ਼ਹੂਰ ਆ। ਚਾਰ ਸਿਸਟਮ ਆਪਾਂ ਲੱਦ ਲਏ ਆ। ਹੁਣ ਆਪਣੇ ਝੋਨੇ ਦਾ ਸੀਜ਼ਨ ਸ਼ੁਰੂ ਹੋ ਗਿਆ, ਜਿੰਨਾ ਕੁ ਬਚਿਆ ਵਾ ਫੂਸ ਫਾਸ ਜੋਗਾ ਹੁਣ ਆਪਾਂ ਵੇਚਾਂਗੇ ਤੇ ਦੀਵਾਲੀ ਮਨਾਵਾਂਗੇ। ਤੇ ਕਰਮਜੀਤ ਸਿੰਘ ਸਰਾਏ ਤੇ ਦਾਸ ਦਾ ਤੁਹਾਨੂੰ ਪਤਾ ਹੀ ਆ, ਤੇ ਨਾਲ ਹੀ ਆਪਣਾ ਵੀਰ ਪਿੱਛੇ ਮੇਰਾ ਸਰਨਾਵਾਂ ਗੁਰਸੇਵਕ ਸਿੰਘ ਬਲੇਰੀਆ, ਨਗਰ ਆਹਲੀ ਕਲਾਂ ਤੋਂ।
ਡਿੱਕ ਤੋਂ ਬਿਨਾਂ ਕਹਿੰਦੇ ਟਰੈਕਟਰ ਨਹੀਂ ਚੱਲਦੇ।
ਇਹ ਆ।
ਜ਼ੋਰ ਨਹੀਂ ਮਾਰਦਾ?
ਨਾ, ਡਿੱਕ ਤੋਂ ਬਗੈਰ ਟਰੈਕਟਰ ਕਿੱਥੇ ਜ਼ੋਰ ਮਾਰਦਾ? ਡਿੱਕ ਕੋਲ ਹੁੰਦਾ, ਡਿੱਕ ਲੱਗਾ ਹੁੰਦਾ ਨਾ ਟਰੈਕਟਰ, ਉਹ 4x4 ਹੋ ਜਾਂਦਾ। ਭਾਵੇਂ 14 ਲਵਾ ਦੇ ਮਗਰ।
ਉਸੇ ਲਾ ਛੱਡ ਦੇ ਤੇ ਜ਼ਰੂਰ ਨਾ ਕਰੀਆ।
ਡਰਾਈਵਰ ਆਂਹਦੇ ਵੀ ਡਿੱਕ ਪਹਿਲਾਂ, ਡਿੱਕ ਫੇਰ ਟਰੈਕਟਰ ਚੱਲਣੇ ਆ। ਇਦਾਂ ਹੀ ਆ ਨਾ ਸੇਵਕਾ?
ਕਹਿੰਦੇ ਡਿੱਕ ਜਦੋਂ ਟਰੈਕਟਰ ਜ਼ੋਰ ਨਹੀਂ ਲਾਉਂਦਾ।
ਹਾਂ, ਆਂਹਦੇ ਉਹ ਆਨੰਦ ਜਿਹਾ ਨਹੀਂ ਆਉਂਦਾ, ਟਰੈਕਟਰ ਐਂ ਕਰਦਾ, ਉੱਥੇ ਘੁੰਮੀ ਜਾਂਦਾ। ਜਦੋਂ ਡਿੱਕ ਚੱਲਦਾ, ਮੈਂ ਭਾਵੇਂ 100 ਕਿੱਲਾ ਰਨ ਵਗਾਲਾ।
ਸਹੀ ਗੱਲ ਆ।
ਹੈਂ?
ਡਿੱਕ ਜੇ ਬੰਦ ਹੋਵੇ, ਕਿੱਲਾ ਹੀ ਕੋਈ 100 ਕੁ ਲੱਗਦਾ।
ਸਾਡਾ ਬਾਬਾ ਮਸ਼ੀਨ ਨਹੀਂ ਚਲਾਉਣ ਡਿਆ।
ਅੱਛਾ, ਡਿੱਕ ਤੋਂ ਬਗੈਰ ਪੋਕਲੈਨ ਨਹੀਂ ਚੱਲਣ ਦੀ ਬਾਬੇ ਤੋਂ। ਆ ਕਦੇ ਆਂਹਦਾ ਵੀ ਇਹਦਾ ਪਾਣੀ ਗਾਡਰਾਂ ਨਾਲ ਲੱਗਾ ਸੀ ਤੇ ਝੋਨੇ ਝਾਨੇ ਡੁੱਬ ਗਏ ਤੇ ਹੁਣ ਸੁੱਕੇ ਪਏ ਵਿਚਾਰੇ ਵੀ। ਹੁਣ ਛੱਡ ਲੈਣਾ, ਜਿੰਨਾ ਰਾਂਝਾ ਰਾਜੀ ਕਰਨਾ ਕਰ ਲੈਣੇ ਵੀ। ਬਾਕੀ ਦੀ ਤੁਹਾਨੂੰ ਅਪਡੇਟ ਪਾਵਾਂਗੇ ਉੱਥੇ ਪਹੁੰਚ ਕੇ। ਇਸ ਟਾਈਮ ਆਪਾਂ ਸਤਲੁਜ ਵਾਲੇ ਪੁਲ ਤੋਂ ਪਾਰ ਹੋ ਗਏ ਆਂ। ਮਖੂ ਪਹੁੰਚ ਕੇ ਪਾਵਾਂਗੇ ਅਪਡੇਟ, ਫੇਰ ਆਪਾਂ ਪਹੁੰਚਾਂਗੇ ਕੋਟ ਈਸੇ ਖਾਂ। ਇੱਥੋਂ ਚੁੱਕ ਤੇ ਟੋਲ ਟਾਲ ਸਾਰੇ।
ਹੁਣ ਆਪਾਂ ਵੀਰ ਸਿਮਰਨ ਕੋਲੇ ਪਹੁੰਚ ਗਏ ਆਂ ਕੋਟ ਈਸੇ ਖਾਂ, ਤੇ ਫੌਜਾਂ ਆਪਣੇ ਇੱਧਰ ਬੈਠੀਆਂ ਵਾ।
ਫੋਰਮੈਨ ਸਾਹਿਬ ਲੱਗੇ ਇਧਰ। ਫੋਰਮੈਨ, ਤਸੱਲੀਆਂ ਕਰਾ ਦੇ ਚੰਗਾ ਪੂਰੀਆਂ। ਤਸੱਲੀਆਂ ਕਰਾ ਦੇ ਕਰੀ ਪਾਲਾ ਅੱਜ ਪਿੰਡ 'ਚ ਕਰੀ। ਇਹ ਡੀਜੇ ਵੱਜਣੇ ਪਿੰਡ ਚੰਗਾ, ਡੀਜੇ ਕਰੀ। ਕਰਾਓ, ਕਰਾਓ। ਇਹ ਵੀਰ ਆਪਣੇ ਸਿਮਰਨ ਟਰੈਕਟਰ ਮਿਊਜ਼ਿਕ ਸਿਸਟਮ ਵਾਲੇ ਆ, ਕੋਟੀ ਸੇਖਾਂ। ਬਹੁਤ ਸੋਹਣਾ ਕੰਮ ਕਰਦੇ ਆ ਵੀਰ ਹੋਣੀ। ਜੇ ਕਿਸੇ ਵੀਰ ਨੇ ਸਿਸਟਮ ਲਵਾਉਣਾ ਹੋਵੇ, ਉੱਪਰ ਆਪਣਾ ਨੰਬਰ ਚੱਲਣ ਡਿਆ ਵਾ, ਤੁਸੀਂ ਸੰਪਰਕ ਕਰ ਸਕਦੇ ਆ ਵੀਰ ਹੋਣਾਂ ਨਾਲ। ਆਪਣੀ ਭੂਆ ਦਾ ਮੁੰਡਾ। ਇਹ ਭੂਆ ਦਾ ਮੁੰਡਾ ਸਾਡਾ। ਇਹ ਕੋਟੀ ਸੇਖਾਂ ਦਾ ਬਦਮਾਸ਼ ਆ। ਇਹ ਸਾਡੇ ਫੋਰਮੈਨ ਸਾਹਿਬ ਆ ਮੇਨ। ਤੇ ਵੱਧ ਤੋਂ ਵੱਧ ਭਾਜੀ ਹੋਣਾਂ ਨੂੰ ਮਿਲੋ, ਨਵੇਂ ਡੈਕ ਲਾਉਣ ਵਾਸਤੇ ਸੰਪਰਕ ਕਰੋ ਭਾਜੀ ਹੋਣਾਂ ਨਾਲ। ਤੇ ਕਿਉਂਕਿ ਬਹੁਤ ਸੋਹਣਾ ਕੰਮ ਕਰਦੇ ਆ। ਆਪਣੇ ਕੋਲੇ ਚਾਰ ਟਰੈਕਟਰ ਆ ਤੇ ਚਾਰਾਂ ਟਰੈਕਟਰਾਂ ਦੇ ਡੈਕ ਭਾਜੀ ਹੋਣਾਂ ਦੇ ਲੱਗੇ ਹੋਏ ਆ। ਤੇ ਆਪਣੇ ਪਿੰਡ ਵਿੱਚ ਵੀ ਵੀਰ ਹੋਣਾਂ ਦੇ ਸਪੀਕਰ ਮੰਨ ਲਓ ਜਿੰਨੇ ਵੀ ਸਿਸਟਮ ਲੱਗੇ ਹੋਏ ਆ, ਬਹੁਤ ਸੋਹਣਾ ਕੰਮ ਆ ਵੀਰ ਹੋਣਾਂ ਦਾ।
ਵੀਰ ਸਿਮਰਨ ਵਾਲਿਆਂ ਕੋਲ ਜੋ ਟਰੈਕਟਰ ਮਿਊਜ਼ਿਕ ਸਿਸਟਮ ਦਾ ਕੰਮ ਕਰਦੇ ਆ, ਇਹਨਾਂ ਨਾਲ ਸਾਡਾ ਬਹੁਤ ਟਾਈਮ ਦਾ ਪਿਆਰ ਆ। ਤੇ ਅੱਜ ਜਿਹੜੇ ਆਪਣੇ ਉੱਥੇ ਦਰਿਆ ਤੇ ਸੇਵਾ ਚੱਲਣ ਡਈ ਆ ਜਿਹੜੀ, ਉਹਨਾਂ ਵੀਰ ਹੋਣਾਂ ਦੇ ਸਿਸਟਮ ਜਿਨ੍ਹਾਂ ਦੇ ਖਰਾਬ, ਅੱਜ ਅਸੀਂ ਗੱਡੀ ਫੁੱਲ ਲੱਦ ਕੇ ਲੈ ਕੇ ਆਏ ਆ। ਤੇ ਵੀਰ ਹੋਣਾਂ ਨਾਲ ਕੋਈ ਸਾਡਾ ਸੰਪਰਕ ਵੀ ਨਹੀਂ ਸੀ ਫੋਨ ਤੇ ਅਸੀਂ ਕੀਤਾ, ਤੇ ਸਿੱਧਾ ਹੀ ਪਹੁੰਚੇ ਆ। ਤੇ ਜਦੋਂ ਵੀਰ ਹੋਣਾਂ ਨੂੰ ਮਿਲੇ ਨਾ, ਬਾਕੀ ਸਾਰੇ ਕੰਮ ਛੱਡ ਕੇ, ਇੱਕ ਟਰੈਕਟਰ ਵੀਰ ਹੋਣਾਂ ਤੋਂ ਨਵਾਂ ਵੀ ਆਇਆ ਸਿਸਟਮ ਲਵਾਉਣ ਕਰਕੇ, ਉਹਨਾਂ ਨੂੰ ਅੱਜ ਰੋਕ ਕੇ ਕਿਹਾ ਤੁਹਾਡੇ ਕੱਲ੍ਹ ਨੂੰ ਲਾਵਾਂਗੇ, ਪਹਿਲਾਂ ਵੀਰ ਹੋਣਾਂ ਨੇ ਸਾਡਾ ਕੰਮ ਸ਼ੁਰੂ ਕੀਤਾ ਤੇ ਅਸੀਂ ਵੀਰ ਹੋਣਾਂ ਦਾ ਅਸੀਂ ਇਹ ਗੱਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਹੁਣ ਆਪਾਂ ਪਹੁੰਚ ਗਏ ਹਾਂ ਘਰੇ, ਲੈ ਕੇ ਸਿਸਟਮ। ਹੁਣ ਆਪਾਂ ਆਪਣੀ ਹਵੇਲੀ 'ਚ ਆ ਗਏ ਹਾਂ। ਹੁਣ ਸਵੇਰੇ ਕਰਾਂਗੇ ਟਰੈਕਟਰਾਂ ਤੇ ਫਿੱਟ ਤੇ ਫਿਰ ਝੋਨਾ ਝਾਨਾ ਵੱਢਦੇ ਆ, ਪੈਲੀਆਂ ਪੁਲੀਆਂ ਨੇ ਵਾਹੁਣੀਆਂ ਵਾਹੁਣੇ ਆ। ਅੱਜ ਦਾ ਵਲੌਗ ਆਪਣਾ ਹੋ ਗਿਆ ਇੱਥੇ ਸਮਾਪਤ। ਤੁਹਾਨੂੰ ਸਵੇਰੇ ਮਿਲਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।